ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਮੈਂ ਤੁਹਾਡੇ ਸਾਹਮਣੇ ਜਿਹੜਾ ਮੁਹਾਲੀ ਭਈਆਂ ਨੇ, ਪ੍ਰਵਾਸੀਆਂ ਨੇ ਦੋ ਬੱਚਿਆਂ ਨੂੰ ਮਾਰਿਆ, ਤਾਂ ਉਹਨਾਂ ਦੀ ਜਿਹੜੀ ਰੀਅਲ ਵੀਡੀਓ ਆ ਮੌਕੇ ਦੇ ਉੱਤੋਂ ਉਹ ਵਾਇਰਲ ਹੋ ਚੁੱਕੀ ਹੈ ਤੇ ਮੈਂ ਤੁਹਾਡੇ ਸਾਹਮਣੇ ਉਹ ਵੀਡੀਓ ਹੱਥ ਲੱਗੀ ਆ, ਤਾਂ ਮੈਂ ਤੁਹਾਡੇ ਸਾਹਮਣੇ ਮੌਕੇ ਦੀ ਵੀਡੀਓ ਦਿਖਾਉਣ ਜਾ ਰਿਹਾ, ਕਿਉਂਕਿ ਸਾਡੇ ਪੰਜਾਬੀ ਬੜੇ ਅਣਸੁਰੱਖਿਅਤ ਨੇ। ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀ ਵੀ ਮੈਂ ਪੰਜਾਬ ਦਾ ਪੁੱਤਰ ਆ, ਮੈਂ ਕਿਉਂ ਕਹਿਣਾ ਹਰ ਵਾਰ ਯਾਰ, ਕਿਉਂਕਿ ਕਹਿਣੀ ਪੈਂਦੀ ਹੈ ਗੱਲ। ਮੈਂ ਪਹਿਲਾਂ ਵੀ ਤੁਹਾਡੇ ਸਾਹਮਣੇ ਕਈ ਖੁਲਾਸੇ ਕਰ ਚੁੱਕਿਆ ਵੀ ਵੋਟਾਂ ਦੇ ਖਾਤਰ ਤਾਂ ਵੱਡੇ ਵੱਡੇ ਭਾਸ਼ਣ, ਵੱਡੇ ਵੱਡੇ ਖਰਚੇ ਤੁਹਾਡੇ ਸਾਹਮਣੇ ਕਰਦਾ। ਕਿੰਨੇ ਲੱਖਾਂ ਕਰੋੜਾਂ ਰੁਪਈਆ ਖਰਚਾ ਕੀਤਾ ਇੱਕ ਸਰਪੰਚਾਂ ਦੀ ਸਹੁੰ ਚੁਕਾਉਣ ਦੀ ਖਾਤਰ, ਤੇ ਅੱਜ ਸਾਡੇ ਪੰਜਾਬ ਦੇ ਬੱਚੇ, ਪੰਜਾਬ ਦੀਆਂ ਧੀਆਂ ਤੇ ਪੰਜਾਬ ਦੇ ਲੋਕ ਪ੍ਰਵਾਸੀਆਂ ਦੁਆਰਾ ਕੁੱਟੇ ਜਾ ਰਹੇ ਨੇ, ਮਾਰੇ ਜਾ ਰਹੇ ਨੇ ਤੇ ਧੀਆਂ ਭੈਣਾਂ ਦੀਆਂ ਛੇੜਛਾੜ ਵੀ ਕਰ ਰਹੇ ਨੇ। ਇਹ ਮੁੱਦੋ ਸੰਗਤੀਆ ਦੇ ਵਿੱਚ ਤੁਹਾਡੇ ਸਾਹਮਣੇ ਆਇਆ ਮਾਮਲਾ, ਜਿਹੜਾ ਕਿ ਮੈਂ ਤੁਹਾਡੇ ਸਾਹਮਣੇ ਦਿਖਾ ਚੁੱਕਿਆ ਪਹਿਲਾਂ ਵੀ। ਔਰ ਜਿਹੜੀ ਇਹ ਖਬਰ ਹੈ, ਇਹ ਮੌਕੇ ਤੇ ਜਦੋਂ ਬੱਚਿਆਂ ਨੂੰ 16 ਸਾਲ ਦੀ ਉਮਰ, ਇੱਕ ਦੀ 17 ਸਾਲ, ਉਹ ਚੜ੍ਹਾਈ ਕਰ ਗਏ ਨੇ। ਪਰ ਹੁਣ ਜਿਹੜੀ ਇਹ ਖਬਰ ਹੈ, ਇਹ ਉਹ ਖਬਰ ਹੈ ਜਿਹੜੀ ਮੌਕੇ ਦੇ ਉੱਤੇ ਉਹਨਾਂ ਉੱਤੇ ਵਾਰ ਕੀਤਾ ਸਿਰ ਤੇ, ਤੇ ਅੱਖ ਦੇ ਵਿੱਚ ਵਾਰ ਕੀਤਾ, ਛੁਰਾ ਮਾਰਿਆ ਅੱਖ ਦੇ ਵਿੱਚ ਇੱਕ ਦੇ, ਤੇ ਇੱਕ ਦੇ ਸਿੱਧਾ ਗਲ ਵਿੱਚ ਮਾਰਿਆ ਯਾਰ। ਇਹ ਮੌਕੇ ਦੇ ਵੀਡੀਓ, ਭੱਜੇ ਆ ਪਹਿਲਾਂ ਬੱਚੇ, ਆਪਦੀ ਜਾਨ ਛੁਡਾਉਣ ਦੀ ਖਾਤਰ ਉਹ ਭੱਜੇ ਨੇ ਤੇ ਮੌਕੇ ਤੇ ਹੀ ਜਿਹੜੀ ਇਹ ਗੱਲ ਬੀਤੀ ਹੈ, ਇਹ ਮੈਂ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ। ਤਾਂ ਤੁਸੀਂ ਵੀ ਸੁਣ ਕੇ ਤੁਹਾਡਾ ਜਿਹੜਾ ਖੂਨ ਹੈ ਉਹ ਉਬਾਲੇ ਮਾਰੂਗਾ, ਕਿਉਂਕਿ ਜਿਹੜਾ ਸਾਡਾ ਪੰਜਾਬ ਦਾ ਕੋਈ ਵੀਰ ਭੈਣ ਭਰਾ ਦੇਖ ਰਿਹਾ, ਇਹ ਗੱਲ ਦੀ ਬੜੀ ਠੇਸ ਲੱਗਣੀ ਹੈ, ਕਿਉਂਕਿ ਇਹ ਜ਼ੀਰੋ ਗਰਾਊਂਡ ਤੋਂ ਰਿਪੋਰਟਿੰਗ ਹੈ। ਤਾਂ ਮੈਂ ਕਿਸੇ ਚੈਨਲ ਦੇ ਥਰੂ ਇਹ ਵੀਡੀਓ ਲਈ ਹੈ, ਤਾਂ ਮੈਂ ਉਹ ਤੁਹਾਨੂੰ ਦਿਖਾਉਣ ਜਾ ਰਿਹਾ। ਇਹ ਜ਼ੀਰੋ ਗਰਾਊਂਡ ਦੀ ਰਿਪੋਰਟ ਆ, ਧਿਆਨ ਨਾਲ ਦੇਖ ਲਿਓ। ਉਸ ਤੋਂ ਬਾਅਦ ਅਗਲੇ ਵਿਚਾਰ ਤੁਹਾਡੇ ਨਾਲ ਸਾਂਝੇ ਕਰੂੰਗਾ। ਆ ਭੱਜਿਆ ਜਾਂਦਾ ਬੱਚਾ, ਇੱਕ ਹੋਰ ਮਗਰ ਭੱਜਦਾ। ਇੱਥੇ ਹੁਣ ਦੇਖਿਓ ਕਿਵੇਂ ਮਾਰੂਗਾ ਬੰਦਾ, ਕਿਵੇਂ ਡਿੱਗੂਗਾ। ਇਹ ਆਓ ਮਾਰਿਆ।
ਧਿਆਨ ਨਾਲ ਦੇਖ ਲਓ ਪੰਜਾਬੀਓ, ਇਹ ਹੈ ਦਸ਼ਾ ਸਾਡੇ ਪੰਜਾਬ ਦੇ ਬੱਚਿਆਂ ਦੀ ਤੇ ਪੰਜਾਬ ਦੇ ਲੋਕਾਂ ਦੀ। ਪ੍ਰਵਾਸੀਆਂ ਦੁਆਰਾ ਦੇਖੋ ਕਿਵੇਂ ਪੰਜਾਬੀਆਂ ਨੂੰ ਭਜਾ ਰਹੇ ਨੇ ਯਾਰ, ਉਹ ਵੀ ਗਲੀਆਂ ਦੇ ਵਿੱਚ। ਇਹ ਸਾਡੇ ਪੰਜਾਬ ਦੇ ਹਾਲਾਤ ਇਹ ਕਿਹਨੇ ਕੀਤੇ ਨੇ? ਸਾਡੇ ਹੀ ਲੋਕ ਜਿਹੜੇ ਕਿ ਪੰਜਾਬ ਦੇ ਦੋਸ਼ੀ ਨੇ ਇਹਨਾਂ ਗੱਲਾਂ ਦੇ ਵਿੱਚ। ਤੇ ਉੱਤੋਂ ਪੰਜਾਬ ਦਾ ਮੁੱਖ ਮੰਤਰੀ, ਨਾ ਕੋਈ ਇਹਨਾਂ ਦੇ ਕਾਨੂੰਨ ਹੈ, ਨਾ ਕੋਈ ਲਗਾਮ ਹੈ, ਨਾ ਕੋਈ ਰੋਕ ਹੈ ਯਾਰ। ਤੇ ਜਿਹੜੇ ਲੋਕ ਲੈ ਕੇ ਆਉਂਦੇ ਸੀ ਇਹਨਾਂ ਨੂੰ, ਇੱਕ ਬੰਦੇ ਨੇ ਕੁਛ ਹੀ ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀ, ਜਿਹੜਾ ਕਿ ਇਹਨਾਂ ਦਾ ਆਗੂ ਆ ਇੱਕ ਸ਼ਿਵ ਸੈਨਾ ਦਾ, ਇੱਕ ਤਾਂ ਗੰਜਾ ਜਿਹਾ, ਇੱਕ ਹੋਰ ਆ ਉਹਦਾ ਭਰਾ, ਉਹਨੇ ਇੱਕ ਵੀਡੀਓ ਪਾਈ ਸੀ ਲੱਖੇ ਤੇ, ਕਹਿੰਦਾ ਇਹ ਪ੍ਰਵਾਸੀਆਂ ਦੇ ਲਈ ਬੋਲਦਾ ਯਾਰ, ਪ੍ਰਵਾਸੀ ਜੇਕਰ ਪੰਜਾਬ ਦੇ ਵਿੱਚੋਂ ਚਲੇ ਜਾਣਗੇ ਤਾਂ ਕੰਮ ਕੌਣ ਕਰੂਗਾ ਬਈ, ਇਹ ਕਿਹਾ ਸੀ। ਤੇ ਮੈਂ ਉਹਦਾ ਜਵਾਬ ਦਿੱਤਾ ਸੀ ਵੀ ਸਾਲਿਓ ਜੇ ਪੰਜਾਬੀਆਂ ਦੇ ਗਲ ਪਈ ਜਾਂਦੇ, ਇੱਧਰ ਪੰਜਾਬੀਆਂ ਦੀਆਂ ਪੱਗਾਂ ਰੋਲੀ ਜਾਂਦੇ, ਕੇਸ ਪੱਟੀ ਜਾਂਦੇ ਆ। ਇੱਕ ਆ ਪਹਿਲਾਂ ਮਾਰਿਆ ਨਿਹੰਗ ਸਿੰਘ ਆ, ਹੁਣ ਦੋ ਬੱਚੇ ਚੜ੍ਹਾਈ ਕਰ ਗਏ ਨੇ, ਅੱਖ ਦੇ ਵਿੱਚ ਛੁਰਾ ਮਾਰਿਆ ਇੱਕ ਦੇ ਤੇ ਇੱਕ ਦੇ ਗਲ ਦੇ ਵਿੱਚ ਮਾਰਿਆ। ਤਾਂ ਇਹ ਲੋਕ ਆ ਜਿਹੜੇ, ਇਹਨਾਂ ਦੇ ਉੱਤੇ ਕਾਨੂੰਨ ਤਾਂ ਬਣਾਉਣਾ ਜ਼ਰੂਰੀ ਹੈ, ਪਰ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮੈਂ ਅਪੀਲ ਕਰਦਾ ਵੀ ਦੇਖੋ ਮਾਮਲਾ ਵਧਦਾ ਤੁਰਿਆ ਜਾ ਰਿਹਾ। ਜੇਕਰ ਕੋਈ ਹਾਲਾਤ ਸਾਡੇ ਮੰਗ ਕਰ ਰਹੇ ਨੇ, ਪੰਜਾਬ ਮੰਗ ਕਰ ਰਿਹਾ, ਮੌਜੂਦਾ ਹਾਲਾਤ ਕੀ ਨੇ ਤੁਸੀਂ ਦੇਖ ਰਹੇ ਹੋ। ਇਹ ਮੁਹਾਲੀ ਦੀ ਘਟਨਾ ਨਹੀਂ ਇਕੱਲੀ, ਇਹ ਬਹੁਤ ਸਾਰੀਆਂ ਹੋ ਚੁੱਕੀਆਂ ਨੇ ਤੇ ਹਲੇ ਹੋਣਗੀਆਂ। ਤਾਂ ਹੁਣ ਯੋਧਿਆਂ ਦੀ ਲੋੜ ਹੈ। ਫਿਰ ਯਾਦ ਆ ਜਾਂਦੇ ਯੋਧੇ ਸਾਡੇ, ਜਿਵੇਂ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜੇਕਰ ਅੱਜ ਉਹ ਹੁੰਦੇ ਕਿ ਪੰਜਾਬ ਦੇ ਵਿੱਚ ਕੋਈ ਪ੍ਰਵਾਸੀ ਬੰਦਾ ਹਵਾ ਕਰ ਜਾਂਦਾ ਯਾਰ। ਤੇ ਦੂਜਾ ਨੰਬਰ ਭਾਈ Amritpal Singh ਨੂੰ, ਉਹ ਸਾਡੇ ਮੁੱਖ ਮੰਤਰੀ ਤੋਂ ਤਾਂ ਕੁਝ ਹੁੰਦਾ ਨਹੀਂ ਯਾਰ, ਤੇ ਉੱਤੋਂ ਸਾਡੇ ਨੌਜਵਾਨਾਂ ਨੂੰ ਅੰਦਰ ਡੇਗ ਗਏ ਨੇ, ਜਿਹੜੇ ਇਹਨਾਂ ਗੱਲਾਂ ਨੂੰ ਢਾਹ ਲਾਉਂਦੇ ਸੀ, ਠੱਲ ਪਾਉਣ ਵਾਲੇ ਬੰਦੇ ਸੀ ਉਹ, ਚਿੱਟੇ ਤੇ ਉਹ ਰੋਕ ਲਾਉਂਦੇ ਸੀ, ਜ਼ੁਲਮ ਦੇ ਖਿਲਾਫ ਉਹ ਉੱਠਦੇ ਸੀ। ਕਿ ਉਹ ਜਿਹੜਾ ਨਿਹੰਗ ਸਿੰਘ ਮਾਰਿਆ ਦਲੱਦੀ ਪਿੰਡ ਦੇ ਵਿੱਚ, ਉਹ ਘਟਨਾ ਵਾਪਰੀ ਸੀ। ਫਿਰ ਉਸ ਤੋਂ ਬਾਅਦ ਆ ਮੁੱਖ ਮੰਤਰੀ ਨਾਂ ਦਾ ਮੁੰਡਾ ਜਿਹੜਾ ਬੜਾ ਸੋਸ਼ਲ ਮੀਡੀਆ ਤੇ ਮਸ਼ਹੂਰ ਸੀ, ਉਹਦੇ ਕੇਸ ਪੱਟੇ ਪੁਲਿਸ ਵਾਲਿਆਂ ਨੇ। ਤੇ ਅੱਜ ਮੁਹਾਲੀ ਪਿੰਡ ਦੇ ਵਿੱਚ, ਮੁਹਾਲੀ ਦੇ ਨਾਲ ਲੱਗਦਾ ਇੱਕ ਪਿੰਡ ਆ ਕੁੱਬੜਾ ਪਿੰਡ, ਤੇ ਇੱਥੇ ਦੋ ਬੱਚਿਆਂ ਨੂੰ ਤੁਹਾਡੇ ਸਾਹਮਣੇ ਚੜ੍ਹਾਈ ਕਰ ਗਏ ਨੇ, ਬੱਚੇ ਮਾਰ ਦਿੱਤੇ ਦੋ ਯਾਰ, 16 ਸਾਲ ਦਾ ਇੱਕ, 17 ਸਾਲ ਦਾ। ਕਿ ਇਹਨਾਂ ਦਾ ਬਦਲਾ ਸਾਡਾ ਭਾਈ Amritpal Singh ਜਾਂ ਫਿਰ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਰਾਹ ਤੇ ਚੱਲਣ ਵਾਲਾ ਬੰਦਾ ਲੈ ਨਹੀਂ ਸਕਦਾ ਸੀ? ਇਹਨਾਂ ਸਰਕਾਰਾਂ ਨੂੰ ਪਤਾ ਹੈ ਵੀ ਜਿਹੜਾ ਬੰਦਾ ਸਾਡੇ ਕੰਮਾਂ ਦੀ ਪੋਲ ਖੋਲਦਾ ਜਾਂ ਸਾਡੀ ਛਵੀ ਨੀਵੀਂ ਹੁੰਦੀ ਹੈ, ਕਿਉਂਕਿ ਜਿਹੜੇ ਕੰਮ ਸਰਕਾਰਾਂ ਦੇ ਨੇ ਉਹ ਤਾਂ ਸਾਡੇ ਨੌਜਵਾਨ ਕਰਦੇ ਸੀ।
ਜਿਹੜੇ ਡਿਬਰੂਗੜ੍ਹ ਦੇ ਵਿੱਚ ਬੰਦ ਕੀਤੇ ਨੇ। ਤੇ ਹੁਣ ਮੇਰੀ ਅਪੀਲ ਤੁਹਾਡੇ ਸਾਹਮਣੇ ਆ ਵੀ ਇਹ ਮਾਮਲਾ ਵੱਧ ਚੁੱਕਿਆ, ਘੜੀ ਉਹ ਆ ਚੁੱਕੀ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਉਹ ਗੱਲ ਅੱਜ ਵੀ ਯਾਦ ਆਉਂਦੀ ਹੋਣੀ ਹੈ ਜਦੋਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਇਹ ਗੱਲ ਕਹੀ ਸੀ ਵੀ ਹਰ ਨੌਜਵਾਨ ਨੂੰ ਤੇ ਹਰ ਪਿੰਡ ਸ਼ਹਿਰ ਦੇ ਵਿੱਚ ਹਰ ਇੱਕ ਪੰਜਾਬੀ ਦੇ ਕੋਲ ਆਪਣੇ ਹਥਿਆਰ ਹੋਣੇ ਜ਼ਰੂਰੀ ਨੇ। ਤੇ ਫਿਰ ਇਹ ਕਹਿੰਦੇ ਗਰਮ ਖਿਆਲੀ ਗੱਲਾਂ ਨੇ ਜੀ, ਫਲਾਨਾ ਜੀ, ਇਹ ਹੋਣੀਆਂ ਚਾਹੀਦੀਆਂ ਨੇ। ਮੌਜੂਦਾ ਹਾਲਾਤ ਕੀ ਕਹਿੰਦੇ ਨੇ, ਇਹ ਤੁਹਾਡੇ ਸਾਹਮਣੇ ਆ ਯਾਰ। ਇਹ ਕੋਈ ਇੱਕ ਗੱਲ ਨਹੀਂ, ਕੱਲ੍ਹ ਰਤੀਏ ਦੇ ਵਿੱਚ ਵੀ ਇਹੀ ਗੱਲ ਹੋਈ ਆ। ਹਰਿਆਣੇ ਦਾ ਇੱਕ ਸ਼ਹਿਰ ਆ ਰਤੀਆ, ਜ਼ਿਲ੍ਹਾ ਫਤਿਹਾਬਾਦ, ਝੰਡੂਕੇ ਪਿੰਡ, ਜ਼ਿਲ੍ਹਾ ਮਾਨਸਾ ਦਾ ਇੱਕ ਨੌਜਵਾਨ, ਸਰਦੂਲਗੜ੍ਹ ਦੇ ਕੋਲੇ ਪਿੰਡ ਆ ਝੰਡੂਕੇ, ਉੱਥੇ ਦਾ ਇੱਕ ਨੌਜਵਾਨ ਝੋਨਾ ਲੈ ਕੇ ਗਿਆ ਸੀ ਮੰਡੀ ਦੇ ਵਿੱਚ ਰਤੀਏ, ਉਹ ਵੀ ਭਈਆਂ ਨੇ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਤੇ ਉਹਨੂੰ ਮਸਾਂ ਛੁਡਾ ਕੇ ਲਿਆਏ ਪੈਰੀਂ ਹੱਥ ਲਾ ਕੇ। ਇਹ ਲੱਖੇ ਨੇ ਵੀ ਖੁਲਾਸਾ ਕੀਤਾ ਤੇ ਮੈਂ ਆਪਣੇ ਵੱਲੋਂ ਕਰ ਰਿਹਾ। ਇਹ ਹਾਲਾਤ ਪੰਜਾਬ ਦੇ ਨੇ, ਹਰ ਪਾਸੇ ਭਈਆਂ ਦਾ ਦਬਦਬਾ ਕਾਇਮ ਹੋ ਰਿਹਾ ਤੇ ਪੰਜਾਬੀ ਸਾਡੇ ਯਾਰ ਸੁੱਤੇ ਪਏ ਨੇ। ਉਹ ਤੁਸੀਂ ਵੋਟਾਂ ਨਾ ਪਾਇਓ, ਤੁਸੀਂ ਨਾ ਖੜ੍ਹੇ ਹੋ ਯਾਰ, ਪਰ ਜਦੋਂ ਲੱਖੇ ਵਰਗਾ ਬੰਦਾ ਇਹ ਗੱਲ ਕਹਿੰਦਾ ਵੀ ਸਾਡੇ ਨਾਲ ਤੁਰੋ, ਜ਼ੀਰੋ ਗਰਾਊਂਡ ਤੇ ਜਾਣ ਦੀ ਲੋੜ ਹੈ। ਅੱਜ ਮੁਹਾਲੀ ਦਾ ਸੱਦਾ ਦਿੱਤਾ ਲੱਖਾ ਸਿੰਘ ਸਿਧਾਣਾ ਨੇ ਵੀ ਮੁਹਾਲੀ ਵੱਡੀ ਗਿਣਤੀ ਦੇ ਵਿੱਚ ਪੰਜਾਬੀਆਂ ਦਾ ਸੈਲਾਬ ਪਹਿਲਾਂ ਹੀ ਹੈ, ਪਰ ਹੋਰ ਪਹੁੰਚਣਾ ਚਾਹੀਦਾ। ਇਹਨਾਂ ਨੂੰ ਪਤਾ ਲੱਗੇ ਪੰਜਾਬ ਕੀ ਚੀਜ਼ ਹੈ ਤੇ ਪੰਜਾਬੀਅਤ ਕੀ ਹੈ। ਪਰ ਮੈਨੂੰ ਲੱਗਦਾ ਵੀ ਜਿਵੇਂ ਸਾਡਾ ਪੰਜਾਬ, ਅੱਧਾ ਜਿਹਾ ਪੰਜਾਬ ਜਿਵੇਂ ਸਾਡਾ ਸੌਂ ਗਿਆ ਯਾਰ, ਕਿਉਂਕਿ ਨਸ਼ੇ ਪੱਤਿਆਂ ਨਾਲ ਸਾਡੇ ਲੋਕ ਇੰਨੇ ਕਮਜ਼ੋਰ ਕਰਤੇ, ਮੈਨੂੰ ਲੱਗਦਾ ਆਉਣ ਵਾਲੀ ਪੀੜ੍ਹੀ ਲੜਨ ਦੇ ਲਾਇਕ ਹੀ ਨਹੀਂ ਰਹਿਣੀ ਯਾਰ। ਤੁਸੀਂ ਲੜ ਲਓਗੇ, ਆਪਾਂ ਲੜ ਲਾਂਗੇ, ਪਰ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ, ਜਿਹੜੀਆਂ ਹੁਣ ਦੀਆਂ ਨਵੇਂ ਬੱਚੇ ਜੰਮ ਰਹੇ ਲੋਕ ਜਿਹੜੇ, ਉਹਨਾਂ ਦੀ ਇਹ ਤਾਕਤ ਨਹੀਂ ਰਹਿਣੀ ਵੀ ਇਹਨਾਂ ਦਾ ਸਾਹਮਣਾ ਕਰ ਲੈਣਗੇ। ਇਹ ਗੱਲ ਯਾਦ ਰੱਖਿਓ ਮੇਰੀ, ਕਿਉਂਕਿ ਨਸ਼ਿਆਂ ਦੇ ਨਾਲ ਇੰਨੀ ਖੋਖਲੀ ਕਰਤੀ ਆ ਪੰਜਾਬ ਦੀ ਨੌਜਵਾਨੀ, ਆਉਣ ਵਾਲਾ ਕੋਈ ਯੋਧਾ ਨਹੀਂ ਜੰਮਣਾ। ਉਹ ਦੇਖੋ ਕਿੱਡੇ ਕਿੱਡੇ ਜੁੱਸੇ ਵਾਲੇ ਨੌਜਵਾਨ ਧਰਤੀ ਦੇ ਉੱਤੇ ਪੈਦਾ ਹੋਏ, ਇਸੇ ਧਰਤੀ ਦੇ ਉੱਤੇ ਉਹਨਾਂ ਦਾ ਖੂਨ ਡੁੱਲ੍ਹਿਆ ਯਾਰ, ਕੁਰਬਾਨੀਆਂ ਦੇ ਕੇ ਗਏ ਆ ਸਾਡੇ ਲਈ। ਹਰੀ ਸਿੰਘ ਨਲੂਆ, ਮੈਂ ਕਿਉਂ ਜ਼ਿਕਰ ਕਰਦਾ ਹੁੰਦਾ ਹਰ ਵੀਡੀਓ ਦੇ ਵਿੱਚ, ਕਈ ਵੀਡੀਓ ਦੇ ਵਿੱਚ ਮੇਰਾ ਜ਼ਿਕਰ ਆ ਹਰੀ ਸਿੰਘ ਨਲੂਏ ਤੇ। ਹਰੀ ਸਿੰਘ ਨਲੂਆ ਉਹ ਨੌਜਵਾਨ ਸੀ ਸਾਡਾ ਪੰਜਾਬ ਦਾ ਯੋਧਾ ਜਰਨੈਲ, ਸ਼ੇਰਾਂ ਦੇ ਜਬਾੜੇ ਪਾੜਨ ਵਾਲੀ ਕੌਮ ਆ ਸਾਡੀ ਯਾਰ, ਤੁਸੀਂ ਫੇਰ ਵੀ ਸੁੱਤੇ ਪਏ ਹੋ ਪੰਜਾਬੀਓ।
ਤਾਂ ਇਹ ਮੇਰੀ ਅਪੀਲ ਆ ਤੁਹਾਡੇ ਅੱਗੇ ਵੀ ਜਿਹੜੇ ਇਹ ਪ੍ਰਵਾਸੀ ਨੇ, ਇਹਨਾਂ ਨੂੰ ਜਿਹੜੇ ਕਿਰਾਏ ਤੇ ਕਮਰੇ ਦਿੰਦੇ ਆ, ਇਹਨਾਂ ਦੀ ਹੁਣ ਪੜਤਾਲ ਕਰਨੀ ਸ਼ੁਰੂ ਕਰ ਦਿਓ ਯਾਰ। ਜਿੱਥੇ ਵੀ ਤੁਹਾਨੂੰ ਕੋਈ ਪ੍ਰਵਾਸੀ ਨਜ਼ਰ ਆਉਂਦਾ, ਇਸ ਤੇ ਮੁੱਦਾ ਬਣਾਓ ਯਾਰ। ਪਿੰਡ ਚ ਆਉਂਦਾ ਪਿੰਡਾਂ ਦੇ ਵਿੱਚ ਬਣਾਓ, ਸ਼ਹਿਰ ਚ ਆਉਂਦਾ ਸ਼ਹਿਰਾਂ ਦੇ ਵਿੱਚ ਬਣਾਓ ਯਾਰ, ਕਿਉਂਕਿ ਇਹ ਪੰਜਾਬ ਇੱਕ ਦਿਨ ਭਈਆਂ ਦਾ ਹੋ ਜਾਣਾ। ਅੱਧਾ ਜਿਹਾ ਪੰਜਾਬ ਤਾਂ ਹੋ ਗਿਆ। ਆ ਲੁਧਿਆਣੇ ਦੇ ਵਿੱਚ 2 ਲੱਖ ਭਈਆ ਵਸਨੀਕ ਆ ਪੱਕੇ ਤੌਰ ਤੇ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਐਮਸੀ ਤੇ ਐਮਐਲਏ ਵੀ ਨੇ। ਤੇ ਰੇਹੜੀਆਂ ਦੇ ਉੱਤੇ ਮੈਂ ਪਹਿਲਾਂ ਦਿਖਾਇਆ ਤੁਹਾਨੂੰ, ਗੁਰਸਿੱਖ ਇਹਨਾਂ ਦੀਆਂ ਪਲੇਟਾਂ ਧੋਂਦੇ ਨੇ ਯਾਰ, ਨੌਕਰੀਆਂ ਕਰਦੇ ਨੇ ਇਹਨਾਂ ਦੇ ਥੱਲੇ ਲੱਗ ਕੇ। ਇਹ ਹਾਲਾਤ ਸਾਡੇ ਪੰਜਾਬ ਦੇ। ਤੇ ਫਿਰ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਂ ਪੰਜਾਬੀ ਆ, ਮੈਂ ਪੰਜਾਬ ਦਾ ਪੁੱਤਰ ਆ ਯਾਰ, ਫਿਰ ਕੋਈ ਕਾਨੂੰਨ ਤਾਂ ਲੈ ਕੇ ਆ ਬਾਈ। ਇੰਨਾ ਨਿਕੰਮਾ ਤੇ ਇੰਨਾ ਨਖਿੱਧਾ ਬੰਦਾ ਪਹਿਲੇ ਨੰਬਰ ਤੇ ਸਾਬਤ ਹੋਇਆ ਮੁੱਖ ਮੰਤਰੀ ਪੰਜਾਬ ਦਾ। ਐਦੂੰ ਪਹਿਲਾਂ ਵਾਲੇ ਮੁੱਖ ਮੰਤਰੀਆਂ ਨੇ ਇੰਨੀ ਦੁਰਦਸ਼ਾ ਨਹੀਂ ਕੀਤੀ ਕਦੇ ਪੰਜਾਬ ਦੀ, ਆ ਜਿਹੜੀ ਅੱਜ ਹੋ ਰਹੀ ਆ ਤੁਹਾਡੇ ਸਾਹਮਣੇ। ਇਹ ਫੇਰ ਅਗਲਾ ਕਹਿ ਦਿੰਦਾ ਜੀ ਬੋਲਦੇ ਆ। ਜਿਹੜੇ ਇਹਦੇ ਹੁਣ ਉਹ ਭਮੱਕੜ ਆ ਭਗਵੰਤ ਮਾਨ ਦੇ, ਉਹ ਵੀ ਦੇਖਣ ਯਾਰ ਵੀ ਹੈ ਤਾਂ ਆਪਾਂ ਸਾਰੇ ਪੰਜਾਬੀ, ਖੁਦ ਭਗਵੰਤ ਮਾਨ ਪੰਜਾਬੀ ਆ ਯਾਰ। ਪੰਜਾਬੀ ਮਾਂ ਬੋਲੀ ਨੇ ਉਹਨੂੰ ਸਿਖਰਾਂ ਤੇ ਪਹੁੰਚਾਇਆ ਤੇ ਅੱਜ ਉਹ ਪੰਜਾਬੀ ਮਾਂ ਬੋਲੀ ਦਾ ਘਾਣ ਹੋ ਰਿਹਾ ਤੇ ਪੰਜਾਬੀਆਂ ਦੇ ਉੱਤੇ ਤਸ਼ੱਦਦ ਹੁੰਦਾ ਦੇਖ ਰਿਹਾ ਪੰਜਾਬ ਦਾ ਮੁੱਖ ਮੰਤਰੀ। ਐਦੂੰ ਉੱਤੇ ਕੀ ਲਾਹਨਤ ਹੋਊਗੀ ਯਾਰ? ਤੁਸੀਂ ਆਪ ਦੱਸੋ ਹੁਣ। ਜਿਹੜੇ ਮੈਨੂੰ ਕਹਿੰਦੇ ਸੀ ਵੀ ਤੂੰ ਬੋਲਦਾ ਬਾਈ, ਬੋਲਣਾ ਪੈਂਦਾ ਯਾਰ, ਆਹ ਤੁਹਾਡੇ ਸਾਹਮਣੇ ਹਾਲਾਤ ਨੇ। ਕੀ ਕਰ ਰਿਹਾ ਪੰਜਾਬ ਦਾ ਮੁੱਖ ਮੰਤਰੀ? ਕਿੱਥੇ ਮਰਿਆ ਯਾਰ? ਐਕਸ਼ਨ ਨਹੀਂ ਲੈ ਸਕਦਾ ਯਾਰ ਪੁਲਿਸ ਨੂੰ, ਉਹਨਾਂ ਦੇ ਹਲੇ ਬੰਦੇ ਨਹੀਂ ਥਿਆਏ। ਆ ਜਿਹੜੇ ਆ ਦੋ ਬੱਚਿਆਂ ਨੂੰ ਮਾਰ ਕੇ ਭੱਜੇ ਨੇ ਮੁਹਾਲੀ ਦੇ ਵਿੱਚ, ਬੰਦੇ ਲੱਭੇ ਨਹੀਂ ਹਲੇ। ਉਹ ਪਤਾ ਨਹੀਂ ਅਗਲੇ ਯੂਪੀ ਦੇ ਸੀ ਕਿ ਬਿਹਾਰ ਦੇ ਸੀ, ਉਹ ਟੱਪ ਗਏ। ਇੱਕ ਪਹਿਲਾਂ ਨਿਹੰਗ ਸਿੰਘ ਮਾਰਿਆ, ਉਹ ਟੱਪ ਗਏ। ਆ ਰਾਤੀਂ ਇਹ ਘਟਨਾ ਹੋਈ ਆ, ਉਹਨਾਂ ਤੇ ਕੋਈ ਐਕਸ਼ਨ ਨਹੀਂ ਯਾਰ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਮੇਰਾ ਵੀਰ ਕੱਲੇ ਕੱਲੇ ਪੰਜਾਬੀ ਨੇ ਵੀਡੀਓ ਸ਼ੇਅਰ ਕਰ ਦੇਣੀ ਹੈ ਦੱਬ ਕੇ, ਫੇਰ ਹੀ ਆਪਣਾ ਪੰਜਾਬ ਕਿਤੇ ਨਾ ਕਿਤੇ ਬਚੂਗਾ। ਜੇਕਰ ਹਰ ਇੱਕ ਪੰਜਾਬੀ ਦੇ ਕੰਨਾਂ ਤੇ ਇਹ ਆਵਾਜ਼ ਜਾਊਗੀ ਵੀ ਸਾਡੇ ਪੰਜਾਬ ਦੇ ਨੌਜਵਾਨ ਹਲੇ ਬੈਠੇ ਨੇ ਯਾਰ, ਤਾਂ ਹੀ ਸਾਡੇ ਪੰਜਾਬ ਦੀ ਧਰਤੀ ਟਿਕੀ ਹੈ। ਲੱਖਾ ਸਿੰਘ ਸਿਧਾਣਾ ਦੀ ਟੀਮ ਦਾ ਮੈਂ ਮੈਂਬਰ ਹੋਣ ਦੇ ਨਾਤੇ ਤੁਹਾਨੂੰ ਅਪੀਲ ਕਰਦਾ ਵੀ ਵੱਡੇ ਪੱਧਰ ਤੇ ਇਹ ਵੀਡੀਓ ਨੂੰ ਸ਼ੇਅਰ ਕਰਨਾ, ਆਪਾਂ ਨੇ ਸਾਰਿਆਂ ਨੇ ਰਲ ਮਿਲ ਕੇ ਇਸ ਗੱਲ ਦੀ ਜਿਹੜੀ ਮੁਹਿੰਮ ਹੈ ਇਹਨੂੰ ਅੱਗੇ ਲੈ ਕੇ ਜਾਣਾ। ਬਾਈ ਨੇ ਵੀ ਕਿਹਾ ਹੀ ਹੈ ਇਹ ਗੱਲ, ਤੇ ਮੈਂ ਆਪਣੇ ਬੰਨੀਓਂ ਕਹਿ ਰਿਹਾ ਬਾਈ, ਬਾਕੀ ਤੁਹਾਡੀ ਮਰਜ਼ੀ ਹੈ, ਕਿਉਂਕਿ ਤੁਹਾਡੇ ਅੱਗੇ ਆ ਸਾਰੀ ਹੱਥ, ਤੁਹਾਡੇ ਡੋਰ ਜਿਹੜੀ ਹੈਗੀ ਆ ਸਾਰੀ ਤੁਹਾਡੇ ਹੱਥ ਦੇ ਵਿੱਚ ਹੈ। ਕਰਨਾ ਕੀ ਹੈ ਅੱਗੇ ਤੁਸੀਂ ਖੁਦ ਸਮਝੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਇੰਨਾ ਹੀ ਬਹੁਤ ਆ ਯਾਰ। ਜਿਹੜੇ ਜ਼ੀਰੋ ਗਰਾਊਂਡ ਤੇ ਆਉਣਗੇ ਉਹਨਾਂ ਦਾ ਧੰਨਵਾਦ ਕਰਦੇ ਆ। ਤਾਂ ਹੁਣ ਵੱਡੇ ਇਕੱਠ ਹੋਣਗੇ ਪਿੰਡਾਂ ਦੇ ਵਿੱਚ ਤੇ ਪਹੁੰਚਣਾ ਸਾਰਿਆਂ ਨੇ ਹੀ ਹੈ। ਅਸੀਂ ਵੀ ਆਪਣੇ ਬੰਨੀਓਂ ਇੱਕ ਮੁਹਿੰਮ ਸਿਰਜਾਂਗੇ ਬਾਈ, ਅਸੀਂ ਨਹੀਂ ਹੁਣ ਪਿੱਛੇ ਬਹਿੰਦੇ। ਮੈਂ ਪਹਿਲਾਂ ਵੀ ਕਿਹਾ, ਇਹ ਸਿੰਘਾਂ ਦੀ ਕੌਮ ਆ, ਚੁੱਪ ਨਹੀਂ ਬਹਿੰਦੀ।
ਅਸੀਂ ਆਪਣੇ ਆਪਣੇ ਪੱਧਰ ਤੇ ਕਰਾਂਗੇ। ਜੇ ਕੋਈ ਬੋਲਣਾ ਚਾਹੁੰਦਾ ਤਾਂ ਸਾਡੇ ਚੈਨਲ ਦੇ ਥਰੂ ਸਾਡੇ ਨਾਲ ਸੰਪਰਕ ਕਰੇ, ਅਸੀਂ ਕਵਰਿੰਗ ਕਰਾਂਗੇ ਬਾਈ ਜ਼ੀਰੋ ਗਰਾਊਂਡ ਤੇ ਯਾਰ। ਤਾਂ ਠੀਕ ਆ ਪੰਜਾਬੀਓ, ਕਮੈਂਟਾਂ ਦੇ ਵਿੱਚ ਜੋ ਲਿਖੋਗੇ ਮੈਂ ਉਹਦੇ ਜਵਾਬ ਦੇਵਾਂਗਾ। ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਹੁੰਦੇ ਆ ਨਾ, ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਮਿਲਦੇ ਆ ਅਗਲੇ ਟੌਪਿਕ ਤੇ, ਧੰਨਵਾਦ ਜੀ।